26 ਜਨਵਰੀ ਦੇ ਮੱਦੇਨਜ਼ਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਜ਼ਿਲਾ ਸੁਧਾਰ ਘਰ ਜੇਲ੍ਹ ਸ੍ਰੀ ਮੁਕਤਸਰ ਸਾਹਿਬ ਵਿਖੇ ਕੀਤੀ ਗਈ ਅਚਨਚੇਤ ਚੈਕਿੰਗ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸ੍ਰੀ ਗੌਰਵ ਯਾਦਵ IPS, DGP Punjab ਅਤੇ ਅਸ਼ਵਨੀ ਕੁਮਾਰ ਕਪੂਰ IPS, IG Faridkot range Faridkot ਦੀਆਂ ਹਦਾਇਤਾਂ ਤਹਿਤ ਸ੍ਰੀ ਤੁਸ਼ਾਰ ਗੁਪਤਾ IPS, SSP ਸ੍ਰੀ ਮੁਕਤਸਰ ਸਾਹਿਬ ਦੀ ਨਿਗਰਾਨੀ ਹੇਠ 26 ਜਨਵਰੀ ਦੇ ਮੱਦੇਨਜ਼ਰ ਜ਼ਿਲ੍ਹਾ ਅੰਦਰ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ, ਜਿਸ ਤਹਿਤ ਪੰਜਾਬ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਅਤੇ ਗਸ਼ਤ ਵਾ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਤਹਿਤ ਹੀ ਅੱਜ ਸ੍ਰੀ ਤੁਸ਼ਾਰ ਗੁਪਤਾ IPS, SSP ਜੀ ਦੀ ਅਗਵਾਈ ਹੇਠ ਜ਼ਿਲਾ ਸੁਧਾਰ ਘਰ ਜੇਲ੍ਹ ਸ੍ਰੀ ਮੁਕਤਸਰ ਸਾਹਿਬ ਵਿਖੇ ਅਚਨਚੇਤ ਸਰਚ ਅਭਿਆਨ ਚਲਾਇਆ ਗਿਆ। ਇਸ ਸਰਚ ਅਭਿਆਨ ਵਿੱਚ ਸਰਦਾਰ ਮਨਮੀਤ ਸਿੰਘ ਢਿੱਲੋਂ SPD, Sardar Amandeep Singh DSP H, Sardar Satnam Singh DSP Sri Muktsar Sahib, ਮੁੱਖ ਅਫਸਰਾਨ ਥਾਣਾ ਤੋਂ ਇਲਾਵਾ 150 ਦੇ ਕਰੀਬ ਪੁਲਿਸ ਅਧਿਕਾਰੀਆਂ ਅਤੇ ਕਰਮਚਾਰੀਆਂ ਵੱਲੋਂ ਸ੍ਰੀ ਨਵਦੀਪ ਸਿੰਘ ਬੈਨੀਵਾਲ, ਸੁਪਰਡੈਂਟ ਜੇਲ੍ਹ, ਸ੍ਰੀ ਪੁਨੀਤ ਗਰਗ DSP ਜੇਲ੍ਹ, SI Varinder Kumar, SI Gurdit Singh, SI Tarsem Singh ਅਤੇ ਜੇਲ੍ਹ ਪੁਲਿਸ ਸਟਾਫ ਨਾਲ ਮਿਲ ਕੇ ਅਚਨਚੇਤ ਜੇਲ੍ਹ ਅੰਦਰ ਸਰਚ ਅਭਿਆਨ ਚਲਾਇਆ ਗਿਆ। ਇਹ ਆਪਰੇਸ਼ਨ ਕਰੀਬ 3 ਘੰਟੇ ਚਲਾਇਆ ਗਿਆ। ਜ਼ਿਲ੍ਹਾ ਪੁਲਿਸ ਮੁਖੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਗਣਤੰਤਰਤਾ ਦਿਵਸ ਦੇ ਮੱਦੇਨਜ਼ਰ ਸੁਰੱਖਿਆ ਨੂੰ ਮੁੱਖ ਰੱਖਦਿਆਂ ਜ਼ਿਲਾ ਸੁਧਾਰ ਘਰ ਜੇਲ੍ਹ ਸ੍ਰੀ ਮੁਕਤਸਰ ਸਾਹਿਬ ਵਿਖੇ ਪੁਲਿਸ ਦੀਆਂ ਬੈਰਕਾਂ ਮੁਤਾਬਕ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਹਨ। ਉਹਨਾਂ ਦੇ ਗਾਰਡ ਲਾਏ ਅਤੇ ਗਏ। ਉਸ ਉਪਰੰਤ ਫਿਰ ਜੇਲ੍ਹ ਅੰਦਰ ਚੈਕਿੰਗ ਦੌਰਾਨ ਸਾਰੀਆਂ ਬੈਰਕਾਂ, ਜੇਲ੍ਹ ਦੇ ਅੰਦਰ ਆਉਣ ਅਤੇ ਬਾਹਰ ਜਾਣ ਵਾਲੇ ਰਸਤਿਆਂ, ਕੈਦੀਆਂ ਅਤੇ ਹਵਾਲਾਤੀਆਂ ਦੀ ਚੰਗੀ ਤਰ੍ਹਾਂ ਸਰਚ ਕੀਤੀ ਗਈ। ਉਹਨਾਂ ਦੱਸਿਆ।
ਅੱਜ ਹੀ ਸਾਡੇ ਜੋ ਸਾਡਾ ਜ਼ਿਲ੍ਹੇ ਦਾ ਜੇਲ੍ਹ ਹੈਗਾ, ਉਹਨਾਂ ਦੇ ਨਾਲ ਜੋ ਹੈ ਟਾਈ ਅਪ ਕਰਕੇ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਜੇਲ੍ਹ ਦੀ, ਜਿਹਦੇ ਵਿੱਚ ਸਾਡੇ ਇੱਕ ਐਸਪੀ, ਦੋ ਡੀਐਸਪੀ ਤੇ ਚਾਰ ਐਸਐਚਓਜ਼ ਦੇ ਨਾਲ 150 ਮੁਲਾਜ਼ਮਾਂ ਨੇ ਆ ਕੇ ਅਚਨਚੇਤ ਚੈਕਿੰਗ ਕੀਤੀ। ਜੋ ਅੰਦਰ ਬੈਰਿਕਸ ਹੈਗੇ ਆ, ਛੇ ਜੋ ਬਲਾਕਸ ਹੈ, ਇਹਨਾਂ ਦੇ ਸਾਰਿਆਂ ਦੀ ਚੈਕਿੰਗ ਕੀਤੀ ਗਈ ਹੈ। ਜੋ ਹਾਈ ਸਿਕਿਉਰਿਟੀ ਜ਼ੋਨ ਹੈ, ਉਹਨੂੰ ਫਰੋਲਿਆ ਗਿਆ। ਇਸ ਦੇ ਨਾਲ ਨਾਲ ਜੋ ਹੈਗਾ ਜੇਲ੍ਹ ਦੇ ਆਊਟਰ ਪੈਰੀਫਰੀ ਦੇ ਨਾਲ ਵੀ ਇੱਕ ਡਿਟੇਲਡ ਸਰਚ ਕੀਤੀ ਗਈ ਹੈ, ਤਾਂ ਕਿ ਕੋਈ ਫੇਕੇ ਵਾਲੀ ਕੰਪਲੇਂਟ ਹੋਵੇ, ਕੋਈ ਔਰ ਹੋਵੇ, ਉਹਨੂੰ ਟਾਈਮਲੀ ਟੈਕਲ ਕੀਤਾ ਜਾ ਸਕੇ। ਜੋ ਸਰਚ ਆਪਰੇਸ਼ਨ ਅੱਜ ਦਾ ਰਿਹਾ ਹੈ, ਉਹ it is in a series, ਜਿਹਦੇ ਵਿੱਚ ਅਸੀਂ ਸੈਂਸਿਟਿਵ ਲੋਕੇਸ਼ਨਸ ਜੋ ਹੈ ਉਹਨੂੰ ਚੈੱਕ ਕਰ ਰਹੇ ਹਾਂ। ਚੈੱਕ ਕਰਕੇ ਅਸੀਂ ਇਨਸ਼ੋਰ ਕਰਾ ਰਹੇ ਹਾਂ ਕਿ ਜੋ ਸਾਡਾ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਮੁਕਤਸਰ ਜ਼ਿਲ੍ਹੇ ਦੀ ਤੇ ਨਾਲ ਪੰਜਾਬ ਦੀ, ਉਹ ਪੀਸਫੁਲ ਰਵੇ। ਤੇ ਨਾਲ ਹੀ ਸਾਡਾ ਮੈਸੇਜ ਹੈਗਾ ਜਿੰਨੇ ਵੀ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਕਿ ਤੁਸੀਂ ਫੇਕੇ ਵਾਲਾ ਕੰਮ ਜਾਂ ਜੇਲ੍ਹ ਦੇ ਵਿੱਚ ਸਮਗਲਿੰਗ ਵਾਲੇ ਕੰਮ ਦੀ ਕੋਸ਼ਿਸ਼ ਨਾ ਕਰੋ ਜੀ, ਤੁਹਾਨੂੰ ਫੜ ਕੇ ਅੰਦਰ ਦਿੱਤਾ ਜਾਊਗਾ ਤੇ ਪਰਚੇ ਦਿੱਤੇ ਜਾਣਗੇ। Thank you.